ਕਬੀਰ ਜੀ ਕਹਿੰਦੇ ਹਨ, ਮਿੱਟੀ ਕੇ ਹਮ ਪੁਤਲੇ, ਮਾਨਸ ਹਮਾਰਾ Naam. ਮਨੁੱਖ ਸੋਚਦਾ ਹੈ ਕਿ ਮੈਨੂੰ ਹੋਰ ਮਿਲ ਜਾਵੇ, ਹੋਰ ਮਿਲ ਜਾਵੇ। ਸਭ ਕੁਝ ਮਿਲਣ ਤੋਂ ਬਾਅਦ ਵੀ ਕਿੱਥੇ ਜਾਣਾ ਹੈ, ਕਦੀ ਸੋਚਿਆ ਹੈ? ਸਰੀਰ ਦਾ ਘਰ ਤਾਂ ਕਬਰ ਹੈ ਤੇ ਮਨ ਦਾ ਘਰ ਨਿਰੰਕਾਰ ਹੈ, ਪਰ ਮਨ ਚਾਰ ਯੁੱਗਾਂ ਤੋਂ ਭਟਕਦਾ ਹੋਇਆ ਜੂਨਾਂ ਵਿੱਚ ਹੀ ਭਟਕਦਾ ਹੈ। ਜਦੋਂ ਇਸ ਨੂੰ 84 ਲੱਖ ਜੂਨ ਤੋਂ ਬਾਅਦ ਇੱਕ ਦੁਰਲਭ ਦੇਹੀ ਮਿਲ ਜਾਂਦੀ ਹੈ, ਹੀਰਾ ਜਨਮ ਮਿਲ ਜਾਂਦਾ ਹੈ, ਉਸ ਨੂੰ ਵੀ ਵਿਅਰਥੇ ਕੰਮਾਂ ਵਿੱਚ ਹੀ ਗਵਾ ਦਿੰਦਾ ਹੈ। ਉਸ ਪਰਮਾਤਮਾ ਨੇ ਜਿਸ ਨੇ ਇਹ ਸੋਹਣਾ ਸਰੀਰ ਦਿੱਤਾ ਹੈ, ਉਸ ਦਾ ਕਦੀ ਸ਼ੁਕਰ ਨਹੀਂ ਕਰਦਾ। ਗਿਆਨ ਸੁਣਦਾ ਹੈ, ਕਥਾ ਕਹਾਣੀਆਂ ਸੁਣਦਾ ਹੈ, ਸਮਾਗਮ ਤੇ ਸੰਗਤ ਵਿੱਚ ਵੀ ਜਾਂਦਾ ਹੈ, ਤੀਰਥਾਂ ਤੇ ਵੀ ਨਹਾਉਂਦਾ ਹੈ, ਪਰ ਗਿਆਨ ਇਕੱਠਾ ਹੀ ਕਰਦਾ ਹੈ, ਉਸ ਗਿਆਨ ਤੇ ਕਦੀ ਨਹੀਂ ਚੱਲਦਾ। ਇੱਕ ਮਨੁੱਖੀ ਜੀਵਨ ਹੀ ਹੈ। ਮਨੁੱਖ ਮਰਨ ਤੋਂ ਬਾਅਦ ਕਿਸੇ ਕੰਮ ਨਹੀਂ ਆਉਂਦਾ। ਜੀਂਦੇ ਜੀ ਇਸ ਨੂੰ ਸਫਲਾ ਕਰ ਲੈ। ਜੇਕਰ ਬੱਕਰਾ ਮਰ ਜਾਵੇ ਤਾਂ ਉਸ ਦੀ ਖੱਲ ਨੂੰ ਲਾਹ ਕੇ ਕੱਪੜਾ ਬਣਾਇਆ ਜਾਂਦਾ ਹੈ। ਜੇਕਰ ਬਾਰਾਂਸਿੰਗਾ ਮਰ ਜਾਵੇ ਤਾਂ ਉਸ ਦੇ ਸਿੰਗਾਂ ਦਾ ਪਾਊਡਰ ਬਣਾ ਕੇ ਦਵਾਈਆਂ ਬਣਾਈਆਂ ਜਾਂਦੀਆਂ ਹਨ। ਜੇਕਰ ਹਾਥੀ ਮਰ ਜਾਵੇ, 1.25 ਲੱਖ ਦਾ ਹੁੰਦਾ ਹੈ, ਉਸ ਦੇ ਦੰਦ ਬਹੁਤ ਕੀਮਤੀ ਹੁੰਦੇ ਹਨ। ਤਾਂ ਜੇਕਰ ਸ਼ੇਰ ਮਰ ਜਾਵੇ ਤਾਂ ਉਸ ਦੀ ਖੱਲ ਮਹਾਂਪੁਰਸ਼ਾਂ ਦੇ ਥੱਲੇ ਆਸਣ ਵਜੋਂ ਵਿਛਾਈ ਜਾਂਦੀ ਹੈ, ਕਿਉਂਕਿ ਸ਼ੇਰ ਜੋ ਹੈ ਉਸ ਨੂੰ ਪਵਿੱਤਰ ਗਿਣਿਆ ਜਾਂਦਾ ਹੈ। ਤਾਂ ਇਸ ਦੀ ਇਹ ਵੀ ਇੱਕ ਵਜ੍ਹਾ ਹੈ ਕਿ ਸ਼ੇਰ ਦੀ ਖੱਲ ਨੂੰ ਵਿਛਾ ਕੇ ਜਦੋਂ ਮਹਾਂਪੁਰਸ਼ ਤਪੱਸਿਆ ਕਰਦੇ ਹਨ ਜੰਗਲ ਦੇ ਵਿੱਚ, ਤਾਂ ਕੋਈ ਜਾਨਵਰ ਨੇੜੇ ਨਹੀਂ ਆਉਂਦਾ ਸ਼ੇਰ ਦਾ ਮੁਖ ਵੇਖ ਕੇ। ਤਾਂ ਸ਼ੇਰ ਜ਼ਿੰਦਗੀ ਦੇ ਵਿੱਚ ਇੱਕੋ ਵਾਰੀ ਹੀ ਸੰਭੋਗ ਕਰਦਾ ਹੈ, ਬਾਅਦ ਵਿੱਚ ਜਤੀ ਹੋ ਜਾਂਦਾ ਹੈ। ਤੇ ਮਨੁੱਖਾ ਜੀਵਨ ਵੀ ਇਸੇ ਕਰਕੇ ਹੀ ਮਿਲਿਆ ਹੈ ਕਿ ਉਹ ਇਸ ਪ੍ਰਕਿਰਤੀ ਨੂੰ ਅੱਗੇ ਵਧਾ ਸਕੇ, ਇਸ ਸ੍ਰਿਸ਼ਟੀ ਨੂੰ ਅੱਗੇ ਵਧਾ ਸਕੇ। ਸੰਭੋਗ ਸਿਰਫ ਇਸੇ ਕਰਕੇ ਹੀ ਬਣਾਇਆ ਗਿਆ ਹੈ ਕਿ ਉਹ ਇੱਕ ਵਾਰੀ ਸੰਭੋਗ ਕਰੇ। ਹੁਣ ਜਾਨਵਰਾਂ ਨੂੰ ਦੇਖ ਲਈਏ ਤਾਂ ਉਹ ਵੀ ਇੱਕ ਵਾਰੀ ਹੀ ਸੰਭੋਗ ਕਰਦੇ ਹਨ ਸਾਲ ਵਿੱਚ, ਪਰ ਮਨੁੱਖ ਜੋ ਹੈ ਉਹ ਇਸ ਨੂੰ ਇੱਕ ਵਾਸਨਾ ਦੇ ਰੂਪ ਵਿੱਚ ਵਰਤਦਾ ਹੈ ਤੇ ਆਪਣੀ ਸਾਰੀ ਊਰਜਾ ਨੂੰ ਖਰਾਬ ਕਰਦਾ ਹੈ, ਜਿਸ ਊਰਜਾ ਦੇ ਨਾਲ ਉਸ ਪਰਮਾਤਮਾ ਤੱਕ ਪਹੁੰਚਿਆ ਜਾ ਸਕਦਾ ਹੈ। ਸਰੀਰ ਵਿੱਚੋਂ ਊਰਜਾ ਨੂੰ ਖਤਮ ਕਰਕੇ ਆਪਣੇ ਆਪ ਨੂੰ ਇੱਕ ਖੋਖਲਾ ਬਣਾ ਲੈਂਦਾ ਹੈ।
ਆਪਣੇ ਜੀਵਨ ਨੂੰ ਸਫਲਾ ਨਹੀਂ ਕਰਦਾ ਤੇ ਮਰਨ ਤੋਂ ਬਾਅਦ ਇਹ ਸਰੀਰ ਕਿਸੇ ਕੰਮ ਨਹੀਂ ਆਵੇਗਾ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੇ ਹਨ, ਇਸ ਜੀਵਨ ਨੂੰ ਸਫਲਾ ਕਿਵੇਂ ਬਣਾਈਏ? ਅੰਤਰ ਗੁਰੂ ਅਰਾਧਨਾ, ਜੀਭਾ ਜਪ ਗੁਰੂ ਨਾਉ। ਇਸ ਜੀਭਾ ਦੇ ਨਾਲ ਨਾਮ ਜਪ, ਕੰਨਾਂ ਦੇ ਨਾਲ ਸੁਣ, ਇਸ ਸਰੀਰ ਨੂੰ ਸਫਲ ਕਰ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਇਹ ਵੀ ਉਚਾਰਨ ਕਰਦੇ ਹਨ ਕਿ ਜੋ ਜੀਭਾ ਹੈ, ਇਹ ਗਿਆਨ ਇੰਦਰਾ ਹੈ ਤੇ ਇਹ ਕਰਮ ਇੰਦਰਾ ਵੀ ਹੈ। ਪਰ ਜੇਕਰ ਇਸ ਜੀਭ ਦੇ ਨਾਲ ਕਈ ਖਾਣੇ ਖਾਧੇ ਜਾਣ ਤਾਂ ਇਹ ਕਦੀ ਨਹੀਂ ਕਹਿੰਦੀ ਕਿ ਮੈਂ ਥੱਕ ਗਈ ਹਾਂ ਖਾ ਖਾ ਕੇ। ਹਾਂ, ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਮੇਰਾ ਜੋ ਪੇਟ ਹੈ ਉਹ ਭਰ ਗਿਆ ਹੈ। ਇਹ ਜੀਭਾ ਇੰਨਾ ਬੋਲਦੀ ਹੈ, ਇੰਨੀ ਨਿੰਦਿਆ ਚੁਗਲੀ ਕਰਦੀ ਹੈ, ਕਦੀ ਨਹੀਂ ਕਹਿੰਦੀ ਕਿ ਮੈਂ ਬੋਲ ਬੋਲ ਕੇ ਥੱਕ ਗਈ ਹਾਂ। ਹਾਂ, ਇੰਨਾ ਮਨੁੱਖ ਕਹਿ ਸਕਦਾ ਹੈ ਕਿ ਮੇਰਾ ਜੋ ਹੈ ਸਿਰ ਦਰਦ ਹੋਣ ਲੱਗ ਗਿਆ ਹੈ ਬੋਲ ਬੋਲ ਕੇ। ਇਹ ਜੀਭਾ ਜਦੋਂ ਲੜਦੀ ਹੈ, ਮੰਦੇ ਬੋਲ ਬੋਲਦੀ ਹੈ, ਥੱਕਦੀ ਨਹੀਂ ਹੈ। ਜੋ ਮਾੜਾ ਬਚਨ ਬੋਲਦੀ ਹੈ, ਬਹੁਤ ਮਾੜੇ ਬਚਨ ਬੋਲਦੀ ਹੈ ਕਿਸੇ ਪ੍ਰਤੀ। ਪਰ ਜੇਕਰ ਇਸ ਜੀਭਾ ਨੂੰ ਨਾਮ ਜਪਣ ਲਈ ਕਹਿ ਦਿੱਤਾ ਜਾਵੇ ਤਾਂ ਇਹ ਜੀਭਾ ਨਾਮ ਨਹੀਂ ਜਪਦੀ, ਇਹਨੂੰ ਥਕਾਵਟ ਹੋ ਜਾਂਦੀ ਹੈ, ਇਸ ਨੂੰ ਮੌਤ ਪੈ ਜਾਂਦੀ ਹੈ, ਇਹ ਨਾਮ ਨਹੀਂ ਜਪਦੀ। ਭਾਗਾਂ ਵਾਲੇ ਹੀ ਉਸ ਪਰਮਾਤਮਾ ਦਾ ਨਾਮ ਜਪਦੇ ਹਨ। ਚਾਹੇ ਇਸ ਜਗਤ ਵਿੱਚ ਕਿਸੇ ਮਨ ਚਾਹੇ ਮਨੁੱਖ ਨਾਲ ਵਿਆਹ ਕਰਵਾ ਲਈਏ, ਪ੍ਰਾਪਰਟੀ ਇਕੱਠੀ ਕਰ ਲਈਏ ਜਾਂ ਫਿਰ ਕੁਛ ਵੀ ਲੈ ਲਈਏ, ਕਿਤੇ ਵੀ ਚਲੇ ਜਾਈਏ, ਆਨੰਦ ਨਹੀਂ ਮਿਲੇਗਾ। ਇਹ ਮਨ ਵਿਚਲਿਤ ਹੀ ਰਹੇਗਾ। ਇਹ ਮਨ ਜੋ ਹੈ, ਇਹ ਉਹ ਚੀਜ਼ ਲੱਭੇਗਾ ਜੋ ਨਹੀਂ ਹੈ। ਜੇ ਉਹ ਚੀਜ਼ ਲੱਭ ਜਾਵੇ ਤਾਂ ਫਿਰ ਦੂਸਰੀ ਲੱਭਣ ਲੱਗ ਜਾਵੇਗਾ, ਕਿਉਂਕਿ ਇਸ ਸੰਸਾਰ ਵਿੱਚ ਤਾਂ ਕੁਝ ਪੂਰਾ ਹੈ ਹੀ ਨਹੀਂ। ਇੱਕੋ ਹੀ ਚੀਜ਼ ਪੂਰੀ ਹੈ, ਉਸ ਨਿਰੰਕਾਰ ਦਾ ਨਾਮ। ਜੇਕਰ ਉਸ ਨਿਰੰਕਾਰ ਦੇ ਨਾਮ ਵਿੱਚ ਚਿੱਤ ਲਾ ਲਈਏ ਤਾਂ ਆਨੰਦ ਬਣ ਜਾਵੇਗਾ। ਸਾਧ ਸੰਗਤ ਜੀ, ਦੁਨੀਆ ਨੂੰ ਸਮਝਾਉਣਾ ਬਹੁਤ ਹੀ ਔਖਾ ਹੈ। ਦੇਖੋ, ਜੋ ਸੰਸਾਰ ਵਿੱਚ ਸਾਧੂ ਸੰਤ ਹੁੰਦੇ ਹਨ, ਉਹ ਤਾਂ ਪਰਮਾਤਮਾ ਦਾ ਨਾਮ ਮੰਗਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਰਮਾਤਮਾ ਦਾ ਨਾਮ ਮੰਗਾਂਗੇ ਤਾਂ ਸਭ ਕੁਝ ਮਿਲ ਜਾਵੇਗਾ। ਜੇਕਰ ਪਰਮਾਤਮਾ ਦਾ ਨਾਮ ਸਾਧੂ ਸੰਤਾਂ ਕੋਲ ਹੈ ਤਾਂ ਉਹ ਦੂਸਰਿਆਂ ਦਾ ਵੀ ਭਲਾ ਕਰਦੇ ਹਨ।
ਇਸੇ ਤਰ੍ਹਾਂ ਜੋ ਮਨਮੁਖ ਹੈ, ਉਹ ਸੰਸਾਰ ਵਿੱਚ ਇੱਕ ਇੱਕ ਚੀਜ਼ ਮੰਗਦਾ ਹੈ, ਮੈਨੂੰ ਇਸ ਚੀਜ਼ ਦੀ ਪ੍ਰਾਪਤੀ ਹੋ ਜਾਏ, ਫਿਰ ਉਹਨੂੰ ਉਹੀ ਚੀਜ਼ ਮਿਲਦੀ ਹੈ, ਬਾਕੀ ਸਮੱਸਿਆਵਾਂ ਉੱਥੇ ਹੀ ਖੜੀਆਂ ਰਹਿੰਦੀਆਂ ਹਨ। ਜਿਹੜਾ ਗੁਰਮੁਖ ਉਸ ਪਰਮਾਤਮਾ ਦਾ ਨਾਮ ਮੰਗਦਾ ਹੈ, ਉਸ ਨੂੰ ਸਭ ਕੁਝ ਮਿਲ ਜਾਂਦਾ ਹੈ। ਪਦਾਰਥ ਕੰਧਾਂ ਟੱਪ ਟੱਪ ਕੇ ਆਉਂਦੇ ਹਨ। ਸਾਧੂ ਸੰਤ ਮਹਾਂਪੁਰਸ਼ ਜੋ ਹਨ, ਮਲਾਈ ਖਾਂਦੇ ਹਨ। ਇਸ ਸੰਸਾਰ ਦੇ ਬਾਕੀ ਜੀਵ ਕੌਡੀਆਂ ਨੂੰ ਇਕੱਠੇ ਕਰਦੇ ਕਰਦੇ ਆਪਣਾ ਜੋ ਦੁਰਲਭ ਜੀਵਨ ਹੈ, ਹੀਰਾ ਜਨਮ ਹੈ, ਉਸ ਨੂੰ ਗਵਾ ਕੇ ਤੁਰ ਜਾਂਦੇ ਹਨ, ਤਾਂ ਜੂਨਾਂ ਦੇ ਗੇੜਾਂ ਵਿੱਚ ਹੀ ਪੈਂਦੇ ਹਨ। ਜਿਹੜਾ ਸਾਡਾ ਅਸਲੀ ਘਰ ਹੈ, ਇੱਥੇ ਕੌਡੀਆਂ ਇਕੱਠੀਆਂ ਕਰਦੇ ਕਰਦੇ ਭੁੱਲ ਜਾਂਦੇ ਹਨ ਕਿ ਅਸਲੀ ਘਰ ਕਿੱਥੇ ਜਾਣਾ ਹੈ। ਜਦੋਂ ਸਵਾਸ ਖਤਮ ਹੁੰਦੇ ਹਨ ਤਾਂ ਪਤਾ ਹੀ ਨਹੀਂ ਹੈ ਕਿੱਥੇ ਗਾਹਾਂ ਜਾਣਾ ਹੈ। ਫਿਰ ਜਿੱਥੇ ਕੋਈ ਜੂਨ ਹੋਵੇ, ਜਿੱਥੇ ਕੋਈ ਫ੍ਰੀ ਘਰ ਹੋਵੇ, ਉੱਥੇ ਇਸ ਨੂੰ ਪਾ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਕਿਸੇ ਨੂੰ ਪਤਾ ਹੀ ਨਾ ਹੋਵੇ ਵੀ ਅਸੀਂ ਕਿਹੜੀ ਮੰਜ਼ਿਲ ਤੇ ਜਾਣਾ ਹੈ। ਇਹ ਦੁਨੀਆ ਕਿਉਂ ਨਹੀਂ ਪਤਾ ਕਰਦੀ? ਇਹ ਸਿਰਫ ਸਾਨੂੰ ਸੰਗਤ ਵਿੱਚ ਜੁੜ ਕੇ ਸੱਚੇ ਮਨ ਨਾਲ ਸਤਿਗੁਰੂ ਦੀ Gurbani, ਗੁਰੂ ਜੀ ਨੂੰ ਵਿਚਾਰ ਕਰਕੇ, ਉਸ ਦੇ ਅਰਥਾਂ ਨੂੰ ਸਮਝ ਕੇ, ਉਸ ਦੇ ਨਿਯਮਾਂ ਤੇ ਚੱਲ ਕੇ, ਨਾਮ ਦਾ ਅਭਿਆਸ ਕਰਕੇ ਹੀ ਪਤਾ ਲੱਗਦਾ ਹੈ। ਆਓ ਸਾਧ ਸੰਗਤ ਜੀ, ਕੋਸ਼ਿਸ਼ ਕਰੀਏ ਕਿ ਇਸ ਹੀਰੇ ਜਨਮ ਨੂੰ ਲੇਖੇ ਵਿੱਚ ਲਾਈਏ। ਦੇਖੋ, ਨਾਟਕ ਦੇਖੇ, ਪੈਸਾ ਇਕੱਠਾ ਕੀਤਾ, ਚੰਗੀਆਂ ਮਾੜੀਆਂ ਰੀਲਾਂ ਮਨ ਦੇ ਅੰਦਰ ਜੋ ਭਰੀਆਂ ਦੇਖ ਦੇਖ ਕੇ ਸਕਰੋਲ ਕਰਕੇ, ਤਾਂ ਉਸ ਨਾਲ ਕੂੜਾ ਦਿਮਾਗ ਦੇ ਅੰਦਰ ਜੋ ਹੈ ਭਰ ਜਾਂਦਾ ਹੈ, ਤਾਂ ਫਿਰ ਉਧਰ ਨੂੰ ਹੀ ਜੀਵਨ ਜੋ ਉਹ ਤੁਰਨ ਲੱਗ ਜਾਂਦਾ ਹੈ। ਪਰ ਜੇਕਰ ਇਸ ਮਨ ਵਿੱਚ ਚੰਗੀਆਂ ਚੀਜ਼ਾਂ ਵਸਾਈਏ, ਤਾਂ ਚੰਗੇ ਕੰਮਕਾਰ ਕਰਦੇ ਹੋਏ ਇਸ ਸੰਸਾਰ ਵਿੱਚ ਵੀ ਸੋਭਾ ਪਾਈਏ ਤੇ ਇਸ ਲੋਕ ਵਿੱਚ ਵੀ ਪਾਈਏ ਸੋਭਾ ਤੇ ਉਸ ਪਰਲੋਕ ਵਿੱਚ ਵੀ ਸੋਭਾ ਪਾਈਏ, ਤਾਂ ਮੁਕਤੀ ਪਾਈਏ। ਜੋ ਅਸੀਂ ਕਰਾਂਗੇ, ਉਹੀ ਸਾਡੇ ਬੱਚੇ ਵੀ ਸਾਡੇ ਤੋਂ ਸਿੱਖਣਗੇ। ਚੰਗੇ ਕਰਮ ਕਰੀਏ ਤਾਂ ਬੱਚਿਆਂ ਨੂੰ ਵੀ ਪਰਮਾਤਮਾ ਦੇ ਨਾਲ ਜੋੜੀਏ, ਤਾਂ ਖੁਦ ਵੀ ਪਰਮਾਤਮਾ ਨਾਲ ਜੁੜੀਏ, ਤਾਂ ਕਿ ਆਖਰੀ ਸਵਾਸਾਂ ਤੇ ਉਸ ਨਿਰੰਕਾਰ ਦੇ ਵਿੱਚ ਹੀ ਵਿਲੀਨ ਹੋ ਜਾਈਏ। ਵਾਹਿਗੁਰੂ ਜੀ ਕਾ Khalsa, Waheguru Ji ਕੀ ਫਤਿਹ।